ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਬਾਰੇ। ਉਹ ਤੋਂ ਪਹਿਲਾਂ ਤੁਹਾਨੂੰ ਮੈਂ ਵਿਰਸਾ ਸਿੰਘ ਵਲਟੋਹੇ ਦੀ ਇੱਕ ਵੀਡੀਓ ਸੁਣਾਉਣਾ ਤੇ ਫਿਰ ਆਪਾਂ ਗੱਲਬਾਤ ਕਰਦੇ ਹਾਂ ਖੁੱਲ੍ਹ ਕੇ। ਆ ਸੁਣਿਓ।
ਉਹ ਲੋਕ ਪੰਥ ਕੋਲੋਂ ਮਾਫੀ ਮੰਗਣਗੇ ਜਿਹੜੇ ਕਹਿੰਦੇ ਸੀਗੇ ਕਿ ਅੰਮ੍ਰਿਤਪਾਲ ਸਿੰਘ ਨੂੰ ਵੋਟ ਪਾਓ ਜੀ, ਜਿਤਾਓ ਜੀ, ਬਾਹਰ ਕਢਾਓ ਜੀ। ਤੁਸੀਂ ਜਿਤਾ ਦੇਣਾ ਤੇ ਉਹਨੇ ਬਾਹਰ ਆ ਜਾਣਾ, ਇਧਰੋਂ ਉਹਨੇ ਰਿਜ਼ਲਟ ਆਉਣਾ ਤੇ ਉਧਰੋਂ ਨਾਲ ਹੀ ਗੇਟ ਖੁੱਲ ਜਾਣੇ ਆ। ਕਿਉਂ ਲੋਕਾਂ ਲੋਕ ਕਿਉਂ ਧੋਖਾ ਦਿੱਤਾ ਗਿਆ, ਕਿਉਂ ਠੱਗੀ ਮਾਰੀ ਗਈ? ਇਹ ਠੱਗੀ ਹੈ ਨਾ। ਤੁਸੀਂ ਸਿੱਧਾ ਕਹੋ ਵੀ ਭਾਈ ਆਹ ਉਮੀਦਵਾਰ ਆ, ਉਹਦੀ ਆਹ ਦੇਣ ਹੈ ਪੰਥ ਨੂੰ, ਤੇ ਤੁਸੀਂ ਵੋਟਾਂ ਪਾਓ। ਤੁਸੀਂ ਇੱਕ ਅਜਿਹਾ ਸਾਰਾ ਕੁਝ ਪਰੋਸ ਕੇ, ਮੈਨੂੰ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਮੈਂ ਨਾ ਇਹਨਾਂ ਗੱਲਾਂ 'ਚ ਪੈਣਾ ਚਾਹੁੰਦਾ, ਪਰ ਮੈਂ ਮੈਂ ਲੋਕਾਂ ਦੇ ਸਾਹਮਣੇ ਸੱਚਾਈ ਰੱਖਦਾ ਹਾਂ ਕਿ ਭਾਈ ਹੁਣ ਹੁਣ ਘੱਟੋ ਘੱਟ ਹੁਣ ਹੀ ਉਹਨਾਂ ਨੂੰ ਪੁੱਛ ਲਓ ਜਿਹੜੇ ਕਹਿੰਦੇ ਸੀ ਵੀ ਇੱਧਰ ਜਿੱਤਣਾ ਆ, ਇੱਧਰ ਨਾਲ ਹੀ ਐ ਕਰਕੇ ਜਿਹੜਾ ਦਰਵਾਜ਼ਾ ਖੁੱਲ ਜਾਣਾ ਹੈ। ਮੈਂ ਤਾਂ ਕਹਿੰਦਾ ਭਾਵੇਂ ਉਹ ਕੱਲ ਨੂੰ ਉਹਦਾ ਅੱਜ ਅੱਜ ਉਹਦੀ ਐਨਐਸਏ ਟੁੱਟ ਜੇ, ਉਹਦੇ ਬਾਰਾਂ ਤੇਰਾਂ ਕੇਸ ਨੇ, ਉਹ ਵਾਪਸ ਹੋ ਜਾਣਾ।
ਮਤਲਬ ਤੁਹਾਨੂੰ ਕੋਈ ਅਸਰ ਨਹੀਂ ਜੇ ਉਹ ਪਾਰਟੀ ਬਣਾਉਂਦੇ ਆ?
ਪਾਰਟੀ ਬਣਾਉਣ, ਜੰਮ ਜੰਮ ਕੇ ਬਣਾਉਣ, ਅਸਰ ਹੋਵੇ ਉਹ ਕਾਮਯਾਬ ਹੁੰਦੇ ਆ। ਤੇ ਮੇਰੀ ਸਿਹਤ ਤੇ ਕੀ ਅਸਰ ਹੈ, ਅਕਾਲੀ ਦਲ ਦੀ ਸਿਹਤ ਤੇ ਕੀ ਅਸਰ ਹੈ? ਇੱਥੇ ਕਾਂਗਰਸ ਵੀ ਤੇ ਤਿੰਨ ਵਾਲਾ ਰਾਜ ਕਰੇਗੀ, ਮੈਂ ਉਹਨਾਂ ਦੇ ਕਾਂਗਰਸ ਨਾਲ ਨਹੀਂ ਰਲਾਉਂਦਾ। ਇਹਦੇ ਜਿਹਦੇ ਕਰਮਾਂ 'ਚ ਸਾਰਾ ਕੁਝ ਜੋ ਵਾਹਿਗੁਰੂ ਨੂੰ ਮਨਜ਼ੂਰ, ਜੋ ਸੰਗਤ ਨੂੰ ਮਨਜ਼ੂਰ ਆ, ਹਾਂਜੀ ਉਹੀ ਹੋਣਾ ਕਰਨਾ ਹੁੰਦਾ ਜਿਸ ਅੱਗੇ ਕਰਨਾ। ਕੀ ਉਹ ਲੋਕ ਪੰਥ
ਪਹਿਲਾਂ ਤਾਂ ਤੁਸੀਂ ਕਹੋਗੇ ਵੀ ਕੀ ਗੱਲ ਕਰਦਾ। ਪਹਿਲਾਂ ਤਾਂ ਮੈਨੂੰ ਇਹ ਬੰਦਾ ਨਾ ਹੱਸਦਾ ਹੀ ਇੰਨਾ ਬੁਰਾ ਲੱਗਦਾ, ਹਾਸੀ ਇੱਕ ਖੱਚਰ ਵਾਲੀ ਹਾਸੀ ਹੱਸਦਾ ਇਹ। ਖੱਚਰਾਂ ਨਹੀਂ ਹੁੰਦੀਆਂ ਪਿੰਡ ਦੇ ਵਿੱਚ, ਤੁਸੀਂ ਦੇਖਿਆ ਹੋਣਾ ਫਿਰਦੀਆਂ ਹੁੰਦੀਆਂ ਕਈ ਵਾਰੀ, ਜਿਹੜੇ ਪਰਦੇ ਪੱਤ ਛੱਡ ਦਿੰਦੇ ਆ, ਜਾਂ ਸਾਡੇ ਜਿਹੜੇ ਆ ਵੀਰ ਹੋਰ ਆਉਂਦੇ ਜਿਹੜੇ ਬਾਹਰੋਂ, ਉਹ ਖੱਚਰਾਂ ਦੇਖਦੇ ਆ। ਤੁਸੀਂ ਮੂੰਹ ਦੇਖਿਆ ਕਰੋ ਉਹਨਾਂ ਦਾ, ਹੱਸਦੀਆਂ ਤੁਸੀਂ ਵੇਖਿਆ ਹੋਣੀਆਂ ਸਾਰਿਆਂ ਨੇ। ਪਹਿਲੀ ਗੱਲ ਤਾਂ ਉਸਦਾ ਹੱਸਦਾ ਇੱਕ ਹਾਂਜੀ ਹਾਂਜੀ ਐਂ ਜੇ ਕਹਿੰਦਾ, ਮੈਨੂੰ ਇੰਨਾ ਬੁਰਾ ਲੱਗਦਾ ਨਾ ਇਹ ਦੁਸ਼ਟ ਕਹਿ ਦੋ। ਤੇ ਕਹਿੰਦਾ ਉਹਨੂੰ ਪੰਥ ਦੱਸਣਾ ਸੀ ਵੀ ਕੌਣ ਪੰਥਕ ਆ। ਹੁਣ ਤੁਹਾਡੀ ਮੈਂ ਹੁਣ ਦੱਸਾਂ ਇਹਨਾਂ ਨੂੰ ਕੀ, ਇਹਨਾਂ ਦੇ ਕਮੇ ਅੱਗ ਲੱਗੀ ਪਈ ਅਕਾਲੀ ਦਲ ਦੇ। ਉਹ ਯਾਰ ਕੋਈ ਕਾਂਗਰਸ ਵਾਲਾ ਨਹੀਂ ਬੋਲਦਾ, ਕੋਈ ਬੀਜੇਪੀ ਵਾਲਾ ਨਹੀਂ ਬੋਲਦਾ, ਕੋਈ ਹੋਰ ਹਿੰਦੂ ਨਹੀਂ ਬੋਲਦਾ। ਜਿਹੜੇ ਕੱਟੜ ਵਿਰੋਧੀ ਨੇ, ਆਪਾਂ ਜਿਹਨੂੰ ਕੱਟੜ ਵਿਰੋਧੀ ਮੰਨਦੇ ਆ, ਓਏ ਉਹ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਇੱਕ ਸ਼ਬਦ ਨਹੀਂ ਬੋਲ ਰਹੇ। ਜਿਨ੍ਹਾਂ ਨੂੰ ਅਸੀਂ ਆਰ ਐਸ ਐਸ ਕਹਿੰਦੇ ਆ ਜਾਂ ਬੀਜੇਪੀ ਕਹਿੰਦੇ ਆ ਜਾਂ ਹੋਰ ਕਹਿੰਦੇ ਆ, ਉਹ ਜਿੰਨਾ ਅਕਾਲੀ ਦਲ ਆਪਣੇ ਆਪ ਨੂੰ ਪੰਥਕ ਕਹਾਉਣ ਵਾਲਾ, ਉੱਤੇ ਦੀਆਂ ਪਾਈਆਂ ਕਿਰਪਾਨਾਂ ਇਹਨਾਂ ਨੇ, ਇਹਨਾਂ ਦਾ ਕਵੇਂ ਪਿੱਟ ਸਿਆਪਾ ਹੋਇਆ ਪਿਆ ਜਿਵੇਂ ਇਹਨਾਂ ਦੇ ਘਰੇ ਕੋਈ ਮਰ ਗਿਆ ਹੁੰਦਾ। ਇਹ ਗੱਲ ਮੈਨੂੰ ਕਹਿਣੀ ਨਹੀਂ ਪੈਣੀ ਸੀ, ਪਰ ਮਨ ਦੁਖੀ ਆ ਇਹਨਾਂ ਲੋਕਾਂ ਤੋਂ। ਯਾਰ ਇੱਕ ਨੌਜਵਾਨ ਆ ਗਿਆ ਤੇ ਤੁਸੀਂ ਬੰਦੀ ਸਿੰਘਾਂ ਨੂੰ ਵੀ ਗੁੰਮਰਾਹ ਕਰਕੇ ਉਹਨਾਂ ਦੇ ਖਿਲਾਫ ਬੁਲਾਈ ਜਾਂਦੇ ਹੋ।
ਤੇ ਬੋ ਐ ਇਸ ਤਰ੍ਹਾਂ ਬੋਲ ਕੇ ਤੁਸੀਂ ਵੋਟਾਂ ਲੈ ਲਓਗੇ, ਤੁਹਾਡੀ ਪਾਰਟੀ ਬਣ ਜਾਊਗੀ। ਕਹਿੰਦੇ ਹੁੰਦੇ ਨਾ, ਚੰਦ ਤੇ ਥੁੱਕ ਥੁੱਕੀਏ ਜੇ ਤੇ ਮੁੜ ਕੇ ਆਪਣੇ ਮੂੰਹ ਤੇ ਹੀ ਪੈਂਦਾਗਾ। ਆ ਵਿਰਸਾ ਸਿੰਘ ਵਲਟੋਹਾ ਉਹੀ ਆ, ਤੂੰ ਦਰਬਾਰ ਸਾਹਿਬ ਤੇ ਹੱਥ ਖੜੇ ਕਰਕੇ ਆ ਗਿਆ। ਤੁਸੀਂ ਕੀ ਕਰਤੂਤਾਂ ਕੀਤੀਆਂ? ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਮਰਵਾਉਣ ਵਾਸਤੇ ਤੁਸੀਂ ਪੰਜਾਹ ਲੱਖ ਦੀ ਸੁਪਾਰੀ ਦਿੰਦੇ ਸੀ ਅਕਾਲੀ ਦਲ। ਫਤਿਹਨਾਮਾ ਮੈਗਜ਼ੀਨ ਪੜ੍ਹ ਕੇ ਦੇਖੋ, ਤੁਹਾਡੀਆਂ ਕਰਤੂਤਾਂ ਦੱਸੀਆਂ ਉਹਦੇ ਵਿੱਚ ਇਕੱਲੀਆਂ ਇਕੱਲੀਆਂ ਕਿ ਅਕਾਲੀ ਦਲ ਨੇ ਕੀ ਗੰਦ ਪਾਇਆ। ਇਹ ਮੈਨੂੰ ਜਿਹੜੀਆਂ ਨੇ ਇਹ ਗੱਲਾਂ ਜਾਂ ਸਾਰਾ ਮੈਂ ਇਹਨਾਂ ਤੇ ਮੈਂ ਕਹਿੰਦਾ ਰਾਤ ਨੂੰ ਇਹਨਾਂ ਨੂੰ ਨੀਂਦ ਕਿਵੇਂ ਆਉਂਦੀ ਆ, ਮੈਨੂੰ ਤਾਂ ਇਹ ਸਮਝ ਤੋਂ ਬਾਹਰ ਆ। ਜੇ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਸਾਰਾ ਦਿਨ ਉੱਥੇ ਕਾਨਫਰੰਸ ਕਰਦੇ ਆ, ਸਾਰਾ ਦਿਨ ਇਕੱਲੇ ਅੰਮ੍ਰਿਤਪਾਲ ਤੇ ਭੰਡਣ ਤੇ ਲੰਘ ਗਿਆ। ਆ ਲੌਂਗੋਵਾਲ ਗਦਾਰ ਦੀ ਬਰਸੀ ਤੇ ਗਿਆ ਅਕਾਲੀ ਦਲ, ਸਾਰਾ ਲੁੰਗ ਲਾਣਾ ਤੇ ਉੱਥੇ ਅੰਮ੍ਰਿਤਪਾਲ ਅੰਮ੍ਰਿਤਪਾਲ ਆ ਸੁਖਬੀਰ ਬਾਦਲ। ਹੁਣ ਕਹਿੰਦਾ ਮੈਨੂੰ ਸਾਨੂੰ ਐਨ ਐਸ ਏ ਦਾ ਕੋਈ ਨਹੀਂ ਜੀ, ਉਹਨੂੰ ਬਾਹਰ ਕਢਾ ਲਓ। ਨਾ ਤਾਂ ਤੁਹਾਡੇ ਆਖੇ ਕੋਈ ਬਾਹਰ ਆਵੇ, ਨਾ ਤੁਸੀਂ ਕੋਈ ਮੁੱਖ ਮੰਤਰੀ ਹੋ, ਨਾ ਤੁਸੀਂ ਪ੍ਰਧਾਨ ਮੰਤਰੀ ਹੋ, ਨਾ ਤੁਸੀਂ ਤੇਰਾਂ ਨਾ ਪਲੇਅਰਾਂ 'ਚ। ਤੁਹਾਡੇ ਤੁਹਾਡੇ ਪੱਲੇ ਕੱਖ ਨਹੀਂ। ਤੁਹਾਡੇ ਕਹੇ ਤੋਂ ਬਾਹਰ ਆਊਗਾ ਭਾਈ ਅੰਮ੍ਰਿਤਪਾਲ ਸਿੰਘ, ਤੁਸੀਂ ਐਨ ਐਸ ਏ ਲਗਾਓਗੇ? ਜੇ ਤੁਹਾਡਾ ਬੱਸ ਚੱਲੇ, ਹੁਣ ਤਾਂ ਤੁਸੀਂ ਪਾਵਰ ਵਿੱਚ ਹੈ ਨਹੀਂ ਸੀ। ਜੇ ਕਦੇ ਸੁਖਬੀਰ ਬਾਦਲ ਇਹ ਦੁਸ਼ਟ ਮੁੱਖ ਮੰਤਰੀ ਹੁੰਦਾ ਅੱਜ, ਮੇਥੋਂ ਲਿਖ ਕੇ ਲੈ ਲੈ, ਅੰਮ੍ਰਿਤਪਾਲ ਨੂੰ ਫਾਂਸੀ ਕਿਹੜਾ ਨਾਂ ਲਗਾ ਦਿੰਦੇ। ਇਹ ਇਹ ਇਹੋ ਜਿਹੇ ਬੰਦੇ ਨੇ ਇਹ ਜਿਹੜੇ ਤੁਸੀਂ ਕਹਿੰਦੇ ਹੋ ਪੰਥਕ ਪੰਥਕ, ਜਿਹੜੇ ਅਜੇ ਵੀ ਮਰੀਆਂ ਅਣਖਾਂ ਵਾਲੇ ਜਿਹੜੇ ਮਗਰ ਤੁਰੇ ਫਿਰਦੇ ਆ, ਮਰ ਜੋ ਡੁੱਬ ਕੇ, ਨੱਕ ਡੋਬ ਕੇ ਚੱਪਣੀ ਦੇ ਵਿੱਚ। ਮੈਂ ਉਹਨਾਂ ਵੀਰਾਂ ਨੂੰ ਕਹੂੰਗਾ ਜਿਹੜੇ ਵੀਰ ਸਿੱਖ ਨੌਜਵਾਨ ਸਿੱਖਾਂ ਦੇ ਘਰੇ ਜੰਮੇ ਆ ਤੇ ਇਹਨਾਂ ਮਗਰ ਜਿਹੜੇ ਆ ਲਾਈ ਲੱਗ ਨੇ, ਇਹਨਾਂ ਨੇ ਬਥੇਰੇ ਮੁੰਡੇ ਮਰਵਾਏ ਨੇ ਆ ਵਿਰਸਾ ਸਿੰਘ ਵਲਟੋਹੇ ਨੇ। ਤੇ ਹੁਣ ਕਹਿੰਦਾ ਰਿਹਾ ਜੀ ਅਸੀਂ ਤਾਂ ਪੁਲਿਸ ਨੂੰ ਚੈਲੰਜ ਕਰਦੇ ਰਹੇ ਆ। ਇੱਕ ਥਾਂ ਇਹਦਾ ਲੇਖ ਮੇਰੇ ਕੋਲ ਸਾਹਮਣੇ ਪਿਆ, ਇਹਨੇ ਭੇਜਿਆ, ਉਹਦੇ 'ਚ ਇੱਥੋਂ ਤੱਕ ਕਿ ਇਹਨੇ ਲਿਖਿਆ ਕਿ ਸੁਰਿੰਦਰ ਸੋਢੀ ਉੱਤੇ ਵੀ ਇਹਨੇ ਵਾਰ ਕੀਤਾ ਤੇ ਉਸ ਨੂੰ ਜਿਹੜਾ ਮਰਵਾਉਣ ਵਿੱਚ ਇਹਨਾਂ ਲੋਕਾਂ ਦਾ ਹੱਥ ਆ। ਸੁਰਿੰਦਰ ਸੋਢੀ ਨੂੰ ਐਵੇਂ ਨਹੀਂ ਮਰਿਆ, ਅਕਾਲੀ ਦਲ ਨੇ ਮਰਵਾਇਆਗਾ। ਗੁਰਚਰਨ ਸਿੰਘ ਟੌਹੜਾ ਹੁੰਦਾ ਸੀ, ਆ ਲੌਂਗੋਵਾਲ ਹੁੰਦਾ ਸੀ ਗਦਾਰ, ਤੇ ਆ ਦੂਜਾ ਜਿਹਾ ਤਲਵੰਡੀ, ਆ ਸਾਰਾ ਅਕਾਲੀ ਦਲ ਨੇ ਜਿਹੜਾ ਲੌਂਗ ਲਾਣਾ ਨਾ ਇਕੱਠਾ ਹੋਇਆ ਸੀ। ਅੱਧੇ ਕੁ ਤਾਂ ਗੱਡੀ ਚੜ੍ਹ ਕੇ, ਅੱਧੇ ਕੁ ਚੜ੍ਹਾ ਤੇ ਅੱਧੇ ਕੁ ਤਾਹਾਂ ਵਗ ਗਏ। ਤੇ ਇਹਨਾਂ ਦਾ ਜਿਹੜੇ ਬੁੜੇ ਹੋਏ ਪਏ ਨੇ ਅੱਸੀ ਅੱਸੀ ਸਾਲ ਦੇ, ਪਤਾ ਨਹੀਂ ਰੱਬ ਇਹਨਾਂ ਨੂੰ ਕਦੋਂ ਚੱਕੂਗਾ। ਤੇ ਇਹਨਾਂ ਨੇ ਬੜਾ ਸਿੱਖ ਕੌਮ ਦੇ ਉੱਤੇ ਜਿਹੜਾ ਇੱਕ ਸੱਪ ਵਾਂਗੂ ਡੰਗ ਮਾਰ ਰਹੇ ਨੇ ਇਹ। ਉਹ ਮੈਂ ਤਾਂ ਇਹ ਗੱਲ ਕਰਦਾਂਗਾ, ਜੇ ਕੱਲ੍ਹ ਨੂੰ ਭਾਈ ਅੰਮ੍ਰਿਤਪਾਲ ਸਿੰਘ ਦੇ ਵਿੱਚ ਕੋਈ ਖੋਟ ਨਿਕਲਦਾ ਜਾਂ ਅੰਮ੍ਰਿਤਪਾਲ ਸਿੰਘ ਵਿਕਦਾਗਾ ਜਾਂ ਪੰਥ ਦੇ ਖਿਲਾਫ ਇਹਨਾਂ ਵਾਂਗੂ ਗੱਲਾਂ ਕਰਦਾਗਾ, ਅਸੀਂ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਹੀ ਬੋਲਾਂਗੇ। ਪਰ ਤੁਸੀਂ ਉਸ ਨੌਜਵਾਨ ਨੇ ਨਸ਼ੇ ਛਡਾਏ, ਅੰਮ੍ਰਿਤ ਛਕਾਇਆ, ਤੇ ਉਹ ਨੌਜਵਾਨ ਜਿਹਦੇ ਉੱਤੇ ਕੋਈ ਸਿੱਟਾ ਤੁਸੀਂ ਪਾ ਨਹੀਂ ਸਕਦੇ, ਤੇ ਤੁ ਤੁਹਾਡੀ ਬਦੌਲਤ ਉਹ ਡਿਬਰੂਗੜ੍ਹ ਗਿਆ, ਨਾ ਕਿ ਭਗਵੰਤ ਮਾਨ ਦੇ। ਭਗਵੰਤ ਮਾਨ ਤਾਂ ਇੱਕ ਮੋਹਰੀ ਬਣ ਗਿਆ ਕਿ ਮੁੱਖ ਮੰਤਰੀ ਸੀ, ਉਹਨੂੰ ਇਹ ਸਮਝ ਲਓ ਕਿ ਐਕਸ਼ਨ ਲੈਣਾ ਪੈ ਗਿਆ ਤੇ ਤੁਹਾਡੇ ਕਰਕੇ। ਆ ਬੀਬੋ ਸਿਮਰੋ, ਤੁਹਾਡੀ ਭੈਣ ਤੁਹਾਡੀ ਕਿਵੇਂ ਰੋਂਦੀ ਸੀ, ਪਿੱਟਦੀ ਸੀ, ਕਾਂ ਵਾਂਗੂ ਕਰਦੀ ਸੀ ਕਾਂ ਕਾਂ, ਤੇ ਤੁਸੀਂ ਸਾਰਾ ਅਕਾਲੀ ਦਲ ਪਿੱਟ ਪਿੱਟ ਕੇ ਮਰ ਗਿਆ। ਪਹਿਲਾਂ ਜੋ ਵੋਟਾਂ 'ਚ ਨਾ ਖੜਾ ਹੋਵੇ, ਵੋਟਾਂ 'ਚ ਖੜਾ ਹੋ ਗਿਆ, ਉਹ ਜਿੱਤਦਾ ਨਹੀਂ ਜੀ, ਉਹਨੂੰ ਤਾਂ ਕੋਈ ਵੋਟ ਨਹੀਂ ਪਾਉਂਦਾ ਜੀ। ਸਾਡੀ ਬੱਲੇ ਬੱਲੇ ਆ, ਤੁਹਾਡੀਆਂ ਸਾਰੇ ਪੰਜਾਬ ਦੇ ਵਿੱਚ ਜ਼ਮਾਨਤਾਂ ਜ਼ਬਤ ਹੋ ਗਈਆਂ। ਸ਼ਰਮ ਕਰ ਲਓ ਹੁਣ ਤਾਂ, ਉਹ ਹੁਣ ਤਾਂ ਸ਼ਰਮ ਕਰ ਲਓ। ਤੁਹਾਡੇ ਪੱਲੇ ਕੱਖ ਨਹੀਂ, ਜਿੰਨਾ ਮਰਜ਼ੀ ਰੌਲਾ ਪਾ ਲਓ, ਤੁਹਾਡਾ ਕੋਈ ਮੈਂਬਰ ਵੀ ਨਹੀਂ ਜਿੱਤਦਾ, ਪਿੰਡਾਂ ਦੇ ਵਿੱਚ ਮੈਂਬਰ ਵੀ ਨਹੀਂ ਜਿੱਤਦਾ। ਉਹ ਦਿਨ ਗਿਆ ਜਦੋਂ ਤੁਹਾਡੀਆਂ ਚੰਮ ਦੇ ਤੁਸੀਂ ਚਲਾਈਆਂ ਨੇ, ਨੌਜਵਾਨਾਂ ਦੇ ਝੂਠੇ ਪੁਲਿਸ ਮੁਕਾਬਲੇ ਤੁਸੀਂ ਬਣਾਏ ਨੇ, ਨੌਜਵਾਨਾਂ ਨੂੰ ਕੋਹ ਕੋਹ ਕੇ ਤੁਸੀਂ ਸ਼ਹੀਦ ਕੀਤਾਗਾ। ਕਵੇਂ ਤੇਰੇ ਆ ਪ੍ਰਕਾਸ਼ ਬਾਦਲ ਨੇ ਹੁਣ ਦੇਖ ਕੇ ਵਗ ਗਿਆ ਉਹ ਮੂੰਹ ਹਾਰਦਾ ਤੇ ਦੁਸ਼ਟ ਚੜ ਗਿਆ ਗੱਡੀ। ਤੇ ਇਸ ਕਰਕੇ ਜਿਹੜਾ ਹੈਗਾ ਜਿਹੜੇ ਇਹ ਲੋਕ ਨੇ ਆ ਵਿਰਸਾ ਸਿੰਘ ਵਿਲਟੋਹਾ ਤੇ ਇੱਕ ਜਿਹੜਾ ਇਹਦਾ ਦੂਜਾ ਹੋ ਗਿਆ ਸੁਖਬੀਰ ਬਾਦਲ, ਇਹਨਾਂ ਨੇ ਤਾਂ ਇੰਨੀ ਅੱਗ ਲੱਗੀ ਪਈ ਆ। ਮੈਨੂੰ ਲੱਗਦਾ ਗਾ, ਮੈਂ ਤੁਹਾਨੂੰ ਪਹਿਲਾਂ ਕਿਹਾ ਸੀ, ਇੱਕ ਗੱਲ ਮੈਂ ਕਹੀ ਸੀ, ਅੱਜ ਵੀ ਨੋਟ ਕਰ ਲਓ ਮੇਰੀ ਵੀਡੀਓ ਤੋਂ ਪਹਿਲਾਂ ਵੀ ਕਹੀ ਸੀ, ਹਫ਼ਤਾ ਪਹਿਲਾਂ ਕਹੀ ਸੀ ਮੈਂ ਗੱਲ, ਜੇ ਨਾ ਇਹ ਪਾਗਲ ਹੋਏ ਮੇਰਾ ਵੀ ਨਾਂ ਵਟਾ ਦਿਓ। ਛੇ ਮਹੀਨੇ ਦਿੱਤੇ ਤੁਹਾਨੂੰ ਮੈਂ ਆਪਣੇ ਸੁਖਬੀਰ ਬਾਦਲ ਤਾਂ ਤੇ ਵਿਰਸਾ ਵਲਟੋਹਾ ਤਾਂ ਉਦੋਂ ਪਹਿਲਾਂ ਹੀ ਚੜ੍ਹ ਜੂ ਗੱਡੀ। ਮੈਨੂੰ ਲੱਗਦਾ ਜਿਸ ਤਰ੍ਹਾਂ ਦੇ ਹਾਲਾਤ ਨੇ ਇਹਦੇ। ਕਮਾਲ ਆ ਯਾਰ, ਹਰੇਕ ਨੂੰ ਅਧਿਕਾਰ ਆ ਵੋਟਾਂ ਦੇ ਵਿੱਚ ਖੜੇ ਹੋਣ ਦਾ, ਹਰੇਕ ਨੂੰ ਅਧਿਕਾਰ ਆ ਆਪਣੀ ਗੱਲ ਕਹਿਣ ਦਾ। ਤੁਸੀਂ ਕਾਂਗਰਸ ਦੇ ਪਿੱਛੇ ਕਾਹਤੋਂ ਨਹੀਂ ਪੈਂਦੇ, ਬੀਜੇਪੀ ਪਿੱਛੇ ਕਾਹਤੋਂ ਨਹੀਂ ਪੈਂਦੇ, ਆਰ ਐਸ ਐਸ ਨੂੰ ਕਾਹਤੋਂ ਨਹੀਂ ਭਿੰਡ ਭੰਡਦੇ, ਜਿਹੜੇ ਸਿੱਖ ਕੌਮਾਂ ਦੇ ਖਿਲਾਫ, ਸਿੱਖ ਨੌਜਵਾਨਾਂ ਦੇ ਖਿਲਾਫ ਰੋਜ਼ ਬਕਵਾਸ ਕਰਦੇ ਨੇ, ਜਾਂ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਖਿਲਾਫ ਬੋਲਦੇ ਨੇ ਤੇ ਹੋਰ ਸ਼ਹੀਦਾਂ ਦੇ ਖਿਲਾਫ ਬੋਲਦੇ ਨੇ। ਤੇ ਉਹਦੇ ਡਰਾਮਾ ਕੀਤਾ ਇਹਨੇ ਸੰਤਾਂ ਦੀ ਫੋਟੋ, ਮੈਂ ਮੈਂ ਜੇਲ੍ਹ 'ਚ ਵੀ ਰੱਖ ਦਾਂਗਾ ਸੰਤਾਂ ਦੀ ਫੋਟੋ। ਤੁਸੀਂ ਕਰਕੇ ਗਦਾਰੀਆਂ ਕਰ ਕਰਵਾ ਕੇ ਸੰਤ ਭਿੰਡਰਾਂ ਵਾਲਿਆਂ ਨੂੰ ਸ਼ਹੀਦ, ਤੇ ਕਦੇ ਤੁਸੀਂ ਕਿਵੇਂ ਦਾ ਖੇਡਦੇ ਹੋ, ਕਦੇ ਤੁਸੀਂ ਕਿਵੇਂ ਦਾ ਖੇਡਦੇ ਹੋ। ਹੁਣ ਬੰਦੀ ਸਿੰਘਾਂ ਨਾਲ ਦਾ ਖੇਡ ਲਿਆ ਤੁਸੀਂ, ਜੋ ਮਰਜ਼ੀ ਕਰ ਲਓ। ਤੇ ਹੁਣ ਤੁਹਾਡੀ ਗੁੱਡੀ ਜਿਹੜੀ ਨਹੀਂ ਚੜ੍ਹਨੀ, ਤੇ ਹੁਣ ਤਾਂ ਤੁਹਾਡਾ ਨਰਕਾਂ ਨਰਕਾਂ ਦੇ ਵਿੱਚ ਜਾ ਕੇ ਵਾਸਾ ਹੋਊਗਾ। ਤੇ ਹੁਣ ਤਾਂ ਤੁਸੀਂ ਇਹ ਸਮਝ ਲਓ ਕਿ ਪੰਜਾਬ ਦੀ ਧਰਤੀ ਵਿੱਚ ਮੁੜ ਕੇ ਤੁਹਾਡਾ ਬੀਜ ਨਾਸ ਹੋ ਜਾਊਗਾ।
ਜਿਹੜੇ ਤੁਸੀਂ ਬੇਹੱਕੇ ਨੌਜਵਾਨ ਮਰਵਾਏ ਨੇ, ਜਿਹੜੇ ਬੇਹੱਕੇ ਤੁਸੀਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦੇ ਦੋਸ਼ੀਆਂ ਨੂੰ ਨਹੀਂ ਫੜਿਆ, ਸਾਰਾ ਪਤਾ ਸੀ ਤੁਹਾਨੂੰ ਕਿਹੜੇ ਕਿਹੜੇ ਦੋਸ਼ੀ ਨੇ। ਤੇ ਮੈਂ ਤਾਂ ਭਗਵੰਤ ਮਾਨ ਨੂੰ ਬੇਨਤੀ ਕਰਦਾ ਤੇ ਜਿੰਨਾ ਚਿਰ ਤੂੰ ਇਹਨਾਂ ਨੂੰ ਦੋ ਚਾਰ ਨੂੰ ਟੰਗਦਾ ਨਹੀਂ, ਉਨਾ ਚਿਰ ਸਾਨੂੰ ਵੀ ਮਨ ਨੂੰ ਮਨ ਨੂੰ ਸ਼ਾਂਤੀ ਨਹੀਂ ਆਉਂਦੀ। ਅਸੀਂ ਕਹਿੰਦੇ ਹਾਂ ਬੇਅਦਬੀ ਦਾ ਦੋਸ਼ੀ ਕੋਈ ਮਰਜ਼ੀ ਹੋਵੇ, ਉਹਨੂੰ ਟੰਗਣਾ ਚਾਹੀਦਾ। ਤੇ ਇਹਨਾਂ ਨੇ ਕੀ ਲੱਛਣ ਫੜਿਆ, ਮੈਂ ਤਾਂ ਇਹ ਹੈਰਾਨ ਆ, ਇਹਨਾਂ ਦੇ ਮੂੰਹ ਤੇ ਹੋਰ ਕੋਈ ਗੱਲ ਹੀ ਨਹੀਂ। ਕਹਿੰਦਾ ਜੀ ਪਾਰਟੀ ਬਣਾ ਲੈ, ਜੰਮ ਜੰਮ ਕੇ ਬਣਾਵੇ, ਹੱਸਦਾ ਇਹ ਮੈਨੂੰ ਤਾਂ ਬੁਰਾ ਲੱਗਦਾ। ਮੈਂ ਫੇਰ ਕਹਿਣਾ ਦੁਬਾਰੇ ਨੂੰ, ਜੰਮ ਜੰਮ ਬਣਾ ਲੇ, ਫਲਾਨਾ ਬਣਾ ਲੇ। ਉਹ ਤੁਹਾਨੂੰ ਪੁੱਛ ਕੇ ਪਾਰਟੀ ਬਣਾਊਗਾ? ਤੁਹਾਨੂੰ ਪੁੱਛੂਗਾ ਗਦਾਰਾਂ ਨੂੰ? ਜੇ ਤੁਹਾਡੇ 'ਚ ਕੱਲ੍ਹ ਨੂੰ ਅੰਮ੍ਰਿਤਪਾਲ ਆ ਜੇ ਕਿ ਅੰਮ੍ਰਿਤਪਾਲ ਕਹਦੇ ਵੀ ਭਾਈ ਅੱਜ ਤਾਂ ਤੁਹਾਡੇ ਸ਼ਾਮਲ ਹੁੰਦੇ ਹੋ, ਤੇ ਫਿਰ ਉਹ ਬੜਾ ਬੀਬਾ ਬਣ ਜਾਊ, ਫਿਰ ਬੜਾ ਕੌਮ ਦਾ ਸ਼ਹੀਦ ਵੀ ਕਹਿ ਦੋਗੇ ਉਹਨੂੰ, ਫਿਰ ਸਾਰਾ ਕੁਝ ਕਹਿ ਦੋਗੇ। ਫਿਰ ਤੁਸੀਂ ਅਕਾਲੀ ਦਲ ਇਹਨਾਂ ਤੇ ਯਾਰ ਹੁਣ ਕੀ ਕਹਾਂ ਇਹਨਾਂ ਤੇ। ਤੁਸੀਂ ਕਹਿੰਦੇ ਗੁੱਸਾ ਗੁੱਸਾ ਮੈਨੂੰ ਇਹਨਾਂ ਗੱਲਾਂ ਤੇ ਚੜ੍ਹਦਾ ਕਿ ਬੰਦਾ ਮੰਨ ਲਓ ਆਪਣੇ ਬਖਰੇਵੇਂ ਨੇ, ਬੰਦਾ ਇੱਕ ਵਾਰੀ ਗੱਲ ਕਰ ਲੂ, ਦੋ ਵਾਰੀ ਗੱਲ ਕਰ ਲੂ। ਉਹ ਡੇਢ ਸਾਲ ਹੋ ਗਿਆ ਨੌਜਵਾਨ ਨੂੰ, ਪਹਿਲੀ ਗੱਲ ਤਾਂ ਜਦੋਂ ਦਾ ਆਇਆ ਦੋ ਢਾਈ ਸਾਲ ਹੋ ਗਏ ਪੰਜਾਬ ਦੀ ਧਰਤੀ ਤੇ, ਆਪਣਾ ਸਾਰਾ ਕਾਰੋਬਾਰ ਛੱਡ ਕੇ ਆਇਆਗਾ, ਤੇ ਉਦੋਂ ਦਾ ਇਹਨਾਂ ਦੇ ਅੱਗ ਲੱਗੀ ਰਹੀ ਸੀਨੇ ਵਿੱਚ ਜਿੰਨਾ ਚਿਰ ਉਹ ਜੇਲ੍ਹ 'ਚ ਨਹੀਂ ਗਿਆ। ਤੇ ਦੀਪ ਸਿੱਧੂ ਮੈਨੂੰ ਲੱਗਦਾਗਾ ਕਿ ਜੇਕਰ ਏਜੰਸੀਆਂ ਦੀ ਜਿਹੜੀ ਸੀ ਬੀ ਆਈ ਜਾਂਚ ਕੋਈ ਹੋ ਜਾਵੇ ਤੇ ਹੱਥ ਇਹਨਾਂ ਗੱਦਾਰਾਂ ਦਾ ਨਿਕਲੂਗਾ। ਮਰਵਾਉਣ ਦੇ ਪਿੱਛੇ ਕੈਪਟਨ ਕਮਲਜੀਤ ਜਿਹੜਾ ਕਹਿੰਦੇ ਆ ਕਿ ਲੋਕ ਕਿ ਇਹਨਾਂ ਨੇ ਬਾਦਲ ਕੇ ਮਰਵਾਇਆ, ਤੇ ਹੱਥ ਦੀਪ ਸਿੱਧੂ ਦਾ ਵੀ ਇਹ ਲੋਕ ਹੋਣਗੇ। ਕਰ ਲਓ ਜਿੰਨੀਆਂ ਮਰਜ਼ੀ, ਜਿੰਨਾ ਮਰਜ਼ੀ ਤੁਸੀਂ ਭੰਡੀ ਜਾਓ, ਜਿੰਨਾ ਮਰਜ਼ੀ ਜ਼ੋਰ ਲੱਗਦਾ ਲਾਈ ਜਾਓ, ਤੇ ਬੋਲਣਾ ਜੇਕਰ ਤੁਹਾਨੂੰ ਬੋਲਣਾ ਆਉਂਦਾ ਤੇ ਬੋਲਣਾ ਸਾਨੂੰ ਵੀ ਆਉਂਦਾ। ਅਸੀਂ ਫੇਰ ਵੀ ਮਾੜੀ ਮੋਟੀ ਤੁਹਾਡੀ ਆ ਚਿੱਟੇ ਦਾੜ੍ਹੀ ਦੀ ਲਿਹਾਜ਼ ਕਰ ਜਾਂਦੇ ਆ ਕਿ ਸੱਤਰ ਸੱਤਰ ਅੱਸੀ ਅੱਸੀ ਸਾਲ ਦੇ ਤੁਸੀਂ ਹੋਏ ਪਏ ਹੋ, ਕਿ ਅਸੀਂ ਤੁਹਾਨੂੰ ਕੀ ਬੋਲਣਾ। ਜੇਕਰ ਅਸੀਂ ਕਿਸੇ ਸਟੇਜ ਦੇ ਉੱਤੇ ਚੜ੍ਹ ਗਏ ਤੁਹਾਡਾ ਉਹ ਹਾਸਲ ਕਰਾਂਗੇ, ਤੁਹਾਨੂੰ ਪੈਰਾਂ ਤੋਂ ਲੈ ਕੇ ਫਰੋਲਾਂਗੇ ਤੇ ਤੁਹਾਡੇ ਜਿਹੜੇ ਕੱਪੜਿਆਂ ਤੱਕ ਕਿ ਤੁਸੀਂ ਕੀ ਜਿਹੜਾ ਕੁਛ ਕੀਤਾ, ਹੁਣ ਮੈਂ ਤੁਹਾਨੂੰ ਇੱਥੇ ਨਹੀਂ ਕਹਿ ਸਕਦਾ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਇਹਨਾਂ ਦੁਸ਼ਟਾਂ ਦੇ ਖਿਲਾਫ ਹਰ ਸਿੱਖ ਨੂੰ ਆਵਾਜ਼ ਬੁਲੰਦ ਕਰਨੀ ਚਾਹੀਦੀ ਆ। ਇਹਨਾਂ ਨੇ ਯਾਰ ਕੌਮ ਦਾ ਠੇਕਾ ਲੈ ਛੱਡਿਆ ਕਿ ਅਸੀਂ ਆ ਬਸ ਵੀ ਅਕਾਲੀ ਦਲ, ਅਸੀਂ ਆ ਪੰਥਕ, ਅਸੀਂ ਆ ਜੀ ਸਾਰਾ ਕੁਛ, ਅਸੀਂ ਆ ਜੀ ਕੁਰਬਾਨੀਆਂ ਦਿੱਤੀਆਂ। ਉਹ ਐਂ ਤਾਂ ਦੱਸ ਦੋ, ਤੁਹਾਡੇ ਸੁਖਬੀਰ ਬਾਦਲ ਨੇ ਘੰਟਾ ਜੇਲ੍ਹ ਕੱਟੀ ਹੈ ਕਿਤੇ?
ਹੁਣ ਇਹ ਕਹਿ ਦਿੰਦੇ ਅਸੀਂ ਜੇਲ੍ਹਾਂ ਕੱਟੀਆਂ ਨੇ, ਤੁਹਾਡੀਆਂ ਕਰਤੂਤਾਂ ਕਰਕੇ ਕੱਟੀਆਂ ਨੇ ਤੁਸੀਂ ਜੇਲ੍ਹਾਂ। ਚੰਗਾ ਕੰਮ ਕੀਤਾ ਕੋਈ? ਚੰਗਾ ਕੰਮ ਦੱਸ ਵਲਟੋਹਿਆ ਤੈਂ ਕਿ ਕੀ ਕੀਤਾ, ਕਾਹਦੇ ਵਾਸਤੇ ਤੂੰ ਜੇਲ੍ਹ ਕੱਟੀ ਆ? ਨੌਜਵਾਨ ਮਰਵਾ ਕੇ, ਸੰਤ ਭਿੰਡਰਾਂ ਵਾਲੇ ਨੂੰ ਸ਼ਹੀਦ ਕਰਵਾ ਕੇ ਉੱਥੇ ਜੇਲ੍ਹਾਂ ਕੱਟ ਲਈਆਂ। ਚੰਗਾ ਕੰਮ ਕੀਤਾ ਹੁੰਦਾ ਭਾਈ ਜਗਤਾਰ ਸਿੰਘ ਹਵਾਰਾ, ਅੱਜ ਲੋਕੀ ਪੂਜਦੇ ਉਸ ਦੇ ਦਰਸ਼ਨ ਕਰਨ ਵਾਸਤੇ ਲੋਕੀ ਰੁਪਈਏ ਚੱਕੀ ਫਿਰਦੇ ਆ ਕਿ ਸਾਨੂੰ ਇੱਕ ਵਾਰੀ ਉਹਦੇ ਦਰਸ਼ਨ ਕਰਵਾ ਦਿਓ। ਤੇ ਉਹ ਬੰਦੀ ਸਿੰਘ ਨੇ ਜਿਹੜੇ, ਤੇ ਤੁਸੀਂ ਜਿਹੜੇ ਇੱਕ ਦੋ ਬੰਦੀ ਸਿੰਘਾਂ ਨੂੰ, ਤੇ ਅਸੀਂ ਤਾਂ ਸਾਡਾ ਤਾਂ ਸਲੂਟ ਆ ਉਹਨਾਂ ਨੂੰ ਮਰਦੇ ਦਮ ਤੱਕ, ਅਸੀਂ ਤਾਂ ਨਹੀਂ ਭੁੱਲਦੇ। ਬੇਸ਼ੱਕ ਸਾਨੂੰ ਉਹ ਗਾਲਾਂ ਕੱਢ ਜਾਣ, ਬੇਸ਼ੱਕ ਮੰਦਾ ਬੋਲ ਜਾਣ, ਕਿਉਂਕਿ ਸਾਡੇ ਬਜ਼ੁਰਗ ਨੇ ਉਹ। ਪਰ ਤੁਸੀਂ ਇੰਨੀ ਸੰਗ ਕਿਉਂ ਲਾਈ ਹੋਈ ਆ, ਮੈਨੂੰ ਐ ਤਾਂ ਦੱਸ ਦਿਓ ਕਿ ਅੰਮ੍ਰਿਤਪਾਲ ਤੁਹਾਡਾ ਚੱਕ ਕੇ ਕੀ ਲੈ ਗਿਆ? ਮੈਨੂੰ ਕਿਆ ਤੁਹਾਨੂੰ ਲੂਜ ਮੋਸ਼ਨ ਲੱਗੇ ਪਏ ਨੇ? ਕਿਉਂ ਤੁਹਾਡੇ ਚਲੂਣੇ ਲੜਦੇ ਨੇ ਵਾਰ-ਵਾਰ ਸਾਰੇ ਜਿਹੜੇ ਅਕਾਲੀ ਦਲ ਨੇ? ਜਨ ਕਿਸੇ ਦੇ ਮਰੇ ਦੇ ਭੋਗ ਤੇ ਅਫਸੋਸ ਤਾਂ ਕਰਨਾ ਹੁੰਦਾ ਸੀ ਉਸ ਬੁੜੇ ਦਾ ਜਾਂ ਬਜ਼ੁਰਗ ਦਾ, ਨੌਜਵਾਨ ਦਾ, ਜਾਂ ਜਿੱਥੇ ਵੀ ਤੁਸੀਂ ਜਾਂਦੇ ਹੋ ਤੇ ਲੱਗ ਉੱਥੇ ਪਿੱਟਣ ਲੱਗ ਜਾਂਦੇ ਹੋ ਅੰਮ੍ਰਿਤਪਾਲ ਨੂੰ। ਤੁਸੀਂ ਕਦੇ ਸੋਚਿਆਗਾ ਕਿ ਉਹਦੇ ਮਾਂ-ਬਾਪ ਜਿਹੜੇ ਬਜ਼ੁਰਗ ਨੇ ਉਹ ਕਿਸ ਤਰ੍ਹਾਂ ਤੁਰੇ ਫਿਰਦੇ ਨੇ, ਤੇ ਉਹਦੀ ਸਿੰਘਣੀ ਜਿਹੜੀ ਉੱਥੇ ਅਸਾਮ ਦੇ ਵਿੱਚ ਬੈਠੀ ਆ ਸੱਜ ਵਿਆਹੀ, ਤੇ ਤੁਹਾਡੀਆਂ, ਜੇਕਰ ਮੈਂ ਕਹਿਣਾ ਨਹੀਂ ਚਾਹੁੰਦਾ, ਤੁਹਾਡੀਆਂ ਲੜਕੀਆਂ ਦੇ ਨਾਲ ਤੁਹਾਡੀਆਂ ਜਿਹੜੀਆਂ ਘਰ ਵਾਲੀਆਂ ਇਸ ਤਰ੍ਹਾਂ ਹੋਣ ਤੇ ਫਿਰ ਤੁਹਾਨੂੰ ਦੁੱਖ ਲੱਗੂਗਾ, ਓਨਾ ਚਿਰ ਤੁਹਾਨੂੰ ਦੁੱਖ ਨਹੀਂ ਲੱਗਦਾ। ਠੀਕ ਆ, ਪਰਮਾਤਮਾ ਕਹਿੰਦੇ ਹੁੰਦੇ ਆ ਲੱਤ ਨਹੀਂ ਮਾਰਦਾ ਤੇ ਮੱਤ ਜ਼ਰੂਰ ਮਾਰ ਦਿੰਦਾ। ਤੁਹਾਡੀ ਮਰੀ ਪਈ ਆ ਮੱਤ, ਹੁਣ ਤੁਸੀਂ ਮਾਰਦੇ ਫਿਰਦੇ ਹੋ ਕੰਧਾਂ 'ਚ ਟੱਕਰਾਂ, ਤੁਹਾਡੇ ਵੱਸ ਕੋਈ ਹੁਣ ਚੱਲਦਾ ਨਹੀਂ। ਕੋਈ ਨਾ, ਅੰਮ੍ਰਿਤਪਾਲ ਨੂੰ ਮੈਂ ਭਗਵੰਤ ਮਾਨ ਨੂੰ ਵੀ ਬੇਨਤੀ ਕਰਦਾ ਕਿ ਮੈਂ ਕਹਿੰਦਾ ਜੇਕਰ ਇੱਕ ਵਾਰੀ ਅੰਮ੍ਰਿਤਪਾਲ ਆ ਜੇ ਸਭਾ ਦੀ, ਮਾਨ ਸਾਹਿਬ ਇੱਕ ਵਾਰੀ ਕਢਾਇਓ ਤੇ ਅਕਾਲੀ ਦਲ ਕੀ ਕਰੂਗਾ, ਪਿੱਟ ਸਿਆਪਾ ਕਿੱਧਰ ਨੂੰ ਜਾਊਗਾ, ਕਿਹੜਾ ਜਮਨਾ ਪਾਰ ਲੰਘੂਗਾ। ਇਹ ਇਹ ਤਾਂ ਹੁਣੀ ਮਰੇ ਪਏ ਨੇ, ਫਿਰ ਕਿਹੜੀ ਚੱਪਣੀ ਭਾਲਣਗੇ? ਫਿਰ ਤਾਂ ਤੌੜਾ ਤੂੜਾ ਦੇਣਾ ਪਊ ਇਹਨਾਂ ਨੂੰ ਸਾਰਿਆਂ ਨੂੰ ਵੀ ਆ ਚੱਕੋ ਸਾਰੇ ਇਕੱਠੇ ਡਬੋ ਲਓ ਮੂੰਹ ਉਹਦੇ ਵਿੱਚ ਨੱਕ, ਜਾਂ ਵੱਡਾ ਟੱਬ ਲਿਆਉਣਾ ਪਊਗਾ ਜਿਹੜਾ ਵਿਆਹਾਂ ਦੇ ਵਿੱਚ ਹੁੰਦਾ। ਇੰਨੀਆਂ ਬੇਨਤੀਆਂ ਮਨਜ਼ੂਰ ਕਰਨੀਆਂ, ਇਹਨਾਂ ਗੱਦਾਰਾਂ ਦਾ ਜਿਹੜਾ ਖੁੱਲ੍ਹ ਕੇ ਬੋਲਿਆ ਕਰੋ, ਐਵੇਂ ਨਾ ਚਿਫਿਆ ਕਰੋ। ਇਹਨਾਂ ਗੱਦਾਰਾਂ ਨੇ ਬਥੇਰਾ ਲਹੂ ਪੀਤਾ ਸਿੱਖ ਪੰਥ ਦਾ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਮੈਨੂੰ ਕਹਿਣਾ ਨਾ ਪਵੇ ਵੀਰ ਬਣ ਕੇ ਤੁਸੀਂ ਆਪ ਹੀ ਕਰ ਦਿਆ ਕਰੋ, ਕਿਉਂਕਿ ਬੰਦੇ ਬੰਦੇ ਕਹਿਣਾ ਬੰਦੇ ਨੂੰ ਭੈੜਾ ਜਿਹਾ ਲੱਗਦਾ ਗਾ। ਤੇ ਆਵਾਜ਼ ਇਸ ਤਾਂ ਸਿੱਖ ਕੌਮ ਦੀ ਚੱਕਣੀ ਆ, ਜਿੱਥੇ ਬੰਦਾ ਗਲਤ ਆ ਉਹਨੂੰ ਗਲਤ ਕਹਾਂਗੇ, ਜਿੱਥੇ ਬੰਦਾ ਸਹੀ ਆ ਉਹਨੂੰ ਸਹੀ ਕਹਾਂਗੇ। ਆਹ ਵਿਰਸਾ ਵਲਟੋਹਾ ਦਾ ਮੈਨੂੰ ਖੱਚਰਾ ਹਾਸੀ ਇੰਨੀ ਹਾਸ ਤਾਂ ਬੁਰਾ ਲੱਗਦਾ ਯਾਰ ਇਹਦੀ, ਜਦੋਂ ਮੈਂ ਸ਼ਕਲ ਦੇਖ ਲੈਂਦਾ ਮਨਹੂਸ ਆ, ਮੈਨੂੰ ਤਾਂ ਉਹਦੀ ਗੁੱਸਾ ਚੜ੍ਹ ਜਾਂਦਾ।
ਪੱਤਰਕਾਰ ਪਤਾ ਨਹੀਂ ਕਿੱਥੋਂ ਨੂੰ ਫੜ ਕੇ ਲਿਆਉਂਦੇ ਇਹਨੂੰ। ਇਹ ਬਿਮਾਰ ਨਹੀਂ ਹੁੰਦੇ ਇਹ ਚੌਰੇ, ਇਹ ਇਹਨਾਂ ਨੂੰ ਕੋਈ ਬਿਮਾਰੀ ਨਹੀਂ ਲੱਗਦੀ। ਇਹਨਾਂ ਨੂੰ ਲਹੂ ਪੀ ਲਿਆ ਸਿੱਖ ਨੌਜਵਾਨਾਂ ਦਾ ਇਹਨਾਂ ਨੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।